ਦੋਸਤੋ, ਇਸ ਬੰਦੇ ਨੇ ਬਹੁਤ ਜ਼ਿਆਦਾ ਗੰਦ ਪਾਇਆ ਸੀ ਸੋਸ਼ਲ ਮੀਡੀਆ ਤੇ, ਕਿਉਂਕਿ ਆਪਾਂ ਸਾਰੇ ਸੋਸ਼ਲ ਮੀਡੀਆ ਯੂਜ਼ ਕਰਦੇ ਆ ਨਾ, ਤੇ ਕਿਤੇ ਨਾ ਕਿਤੇ ਇਹਦੀ ਵੀਡੀਓ ਅੱਗੇ ਆ ਜਾਂਦੀ ਸੀ। ਤੇ ਇਹ ਚੌਵੀ ਘੰਟੇ ਜਿਹੜਾ ਕੈਮਰਾ ਆ ਆਪਣੀ ਘਰ ਦੀ ਦੇ ਅਗਲੇ ਪਾਸੇ ਪਿਛਵਾੜੇ ਤੇ ਮਾਰੀ ਰੱਖਦਾ ਸੀ ਨਾ, ਹੋਰ ਕੋਈ ਇਹਨੂੰ ਕੰਮ ਹੀ ਨਹੀਂ ਹੈਗਾ ਇਹ। ਕਦੀ ਉਹਦਾ ਅਗਲਾ ਪਾਸਾ ਦਿਖਾਈ ਜਾਂਦਾ ਸੀ, ਕਦੀ ਉਹਦਾ ਪਿਛਲਾ ਪਾਸਾ ਦਿਖਾਈ ਜਾਂਦਾ ਸੀ ਨਾ, ਨੂਰ ਦੀ ਮੰਮਾ, ਨੂਰ ਦੀ ਮੰਮਾ, ਨੂਰ ਦੀ ਮੰਮਾ। ਤੇ ਪਰ ਪਿਛਲੇ ਦਿਨ ਹੀ ਇਹਦੀ ਛਿੱਤਰ ਪਰੇਡ ਹੋ ਗਈ ਆ। ਹੁਣ ਪੰਜ ਛੇ ਦਿਨ ਹੋ ਗਏ ਇਸ ਬੰਦੇ ਨੇ ਵੀਡੀਓ ਨਹੀਂ ਪਾਈ। ਸੋ ਦੋਸਤੋ, ਮੰਨਿਆ ਕਿ ਚਲੋ ਆਪਾਂ ਬੇਰੁਜ਼ਗਾਰ ਆ, ਆਪਣੇ ਕੋਲ ਇੱਕ ਵਧੀਆ ਜਰੀਆ ਆ ਪੈਸੇ ਕਮਾਉਣ ਦਾ ਹਨਾ, ਤੇ ਬਹੁਤ ਸਾਰੇ ਲੋਕ ਕਮਾ ਵੀ ਰਹੇ ਨੇ, ਤੇ ਉਹਨਾਂ ਚੋਂ ਮੈਂ ਵੀ ਹੈਗਾ ਆ ਜਿਹੜੇ ਮਤਲਬ ਆਪਾਂ ਕੋਈ ਥੋੜਾ ਬਲਾ ਆਪਣਾ ਜਿਹੜਾ ਗੁਜ਼ਾਰਾ ਹੋਈ ਜਾਂਦਾ ਹਨਾ। ਤੇ ਪਰ ਕੁਝ ਲੋਕਾਂ ਨੇ ਗੰਦ ਪਾ ਰੱਖਿਆ, ਜਿਵੇਂ ਆ ਹੈਪੀ ਵਲੌਗ, ਕੀ ਇਹਦੇ ਪੇਜ ਦਾ ਨਾਂ ਹਨਾ, ਹੈਪੀ ਵਲੌਗ, ਇੱਕ ਇਹ ਹੋ ਗਿਆ ਤੇ ਦੋ ਕੁ ਤਿੰਨ ਜਣੇ ਹੋਰ ਆ, ਉਹਨਾਂ ਨੂੰ ਵੀ ਆਪਾਂ ਬਾਅਦ ਚ ਹੌਲੀ ਹੌਲੀ ਨੰਗਿਆ ਕਰਾਂਗੇ। ਪਹਿਲਾਂ ਇਹਨੂੰ ਚਵਲ ਨੂੰ ਨੰਗਿਆ ਕਰਦੇ ਆ। ਇਹ ਇੱਕ ਤਾਂ ਸਰਸੇ ਵਾਲ ਦਾ ਚੇਲਾ ਆ, ਠੀਕ ਆ, ਤੇ ਉੱਥੇ ਸਰਸੇ ਦਾ ਰਹਿਣ ਵਾਲਾ ਇਹ, ਸਰਸੇ ਖਾਸ ਦਾ ਰਹਿਣ ਵਾਲਾ, ਪਤਾ ਨਹੀਂ ਨਾਲ ਕੋਈ ਪਿੰਡ ਆ, ਹਾਂ, ਉੱਥੋਂ ਦਾ ਰਹਿਣ ਵਾਲਾ ਤੇ ਉਹਦਾ ਚੇਲਾ ਸਰਸੇ ਵਾਲੇ ਦਾ। ਜਿੱਦਾਂ ਦਾ ਗੰਦ ਪਿਓ ਨੇ ਪਾਇਆ ਤੇ ਉਦਾਂ ਦਾ ਗਾਂਹ ਇਹ ਪੁੱਤਰਾਂ ਨੇ ਪਾਉਣਾ। ਆਪਦਾ ਪਿਓ ਕਹਿੰਦੇ ਆ ਨਾ ਇਹ ਸਰਸੇ ਵਾਲੇ ਨੂੰ। ਸੋ ਜਿੱਦਾਂ ਦਾ ਗੰਦ ਇਹਦੇ ਪਿਓ ਨੇ ਪਾਇਆ ਹੈ, ਉਦਾਂ ਦਾ ਗਾਂਹ ਇਹਦੇ ਪੁੱਤ ਪਾਉਣ ਡਏ ਆ। ਸੋ ਚਾਰ ਪੰਜ ਦਿਨ ਹੋ ਗਏ ਇਸ ਬੰਦੇ ਨੇ ਵੀਡੀਓ ਨਹੀਂ ਪਾਈ, ਨਹੀਂ ਤਾਂ ਇਹ ਡੇਲੀ ਰੱਸਾ ਟਪਾਉਂਦਾ ਸੀ ਕਦੀ ਉਹਦੇ ਤੋਂ ਹਨਾ, ਤੇ ਕਦੀ ਉਹ ਤੋਂ ਐਕਸਰਸਾਈਜ਼ ਐ ਤਾਂ ਲੱਤਾਂ ਚਕਾ ਕੇ ਤਾਂ ਕਰਾਉਂਦਾ ਸੀ, ਬੜਾ ਕੁਝ ਕਰਦਾ ਰਿਹਾ ਯਾਰ। ਮੇਰੇ ਨਾਲ ਪਰਿਵਾਰਕ ਮੈਂਬਰ ਜੁੜੇ ਹੋਏ ਨੇ, ਮੈਨੂੰ ਉਹ ਕਹਿੰਦਿਆਂ ਸ਼ਰਮ ਆ ਰਹੀ ਆ। ਸੋ ਇੰਨਾ ਇਹ ਬੰਦੇ ਨੇ ਗੰਦ ਪਾਇਆ ਸੀ। ਸੋ ਪਿਛਲੇ ਦਿਨ ਹੀ ਇਹਦੀ ਸਰਵਿਸ ਹੋ ਗਈ ਆ, ਤੇ ਬਹੁਤ ਵਧੀਆ ਹੋਇਆ ਜਿੰਨਾ ਵੀ ਸਰਵਿਸ ਕੀਤੀ। ਭਰਾਵਾਂ ਨੇ ਮੈਨੂੰ ਖਬਰ ਉੜਦੀ ਉੜਦੀ ਜੀ ਮਿਲੀ ਆ ਵੀ ਸਰਵਿਸ ਇਹਦੀ ਹੋ ਗਈ ਹਨਾ, ਕਨਫਰਮ ਨਹੀਂ ਕਿ ਮੈਂ ਸੌ ਪਰਸੈਂਟ ਵੀ ਹੋਈ ਕਿ ਨਹੀਂ ਹੋਈ, ਕਿਉਂਕਿ ਲੋਕ ਇਹਦੇ ਤੋਂ ਬਹੁਤ ਜ਼ਿਆਦਾ ਅੱਕੇ ਬੈਠੇ ਸੀ ਹਨਾ, ਬੜੀਆਂ ਨੂੰ ਗਾਲਾਂ ਕੱਢਦੇ ਸੀ ਕਮੈਂਟਾਂ 'ਚੋਂ, ਬਹੁਤ ਜ਼ਿਆਦਾ ਨੂੰ ਮੰਦਾ ਚੰਗਾ ਬੋਲਦੇ ਸੀ, ਪਰ ਇਹ ਬੇਸ਼ਰਮ ਸੀ, ਇਹਨੂੰ ਲੱਗਦੀ ਨਹੀਂ ਸੀ ਹਨਾ। ਸੋ ਪਤਾ ਨਹੀਂ ਹੁਣ ਪਿਛਲੇ ਦਿਨ ਹੀ ਇਹਨੇ ਕਮੈਂਟ ਕਮੁੰਟ ਪੜ੍ਹੇ ਹੋਣੇ ਆ ਜਾਂ ਕਿਵੇਂ, ਤੇ ਜਾਂ ਤੇ ਆਪਣੇ ਆਪ ਕਿਤੇ ਘਰੇ ਬਹਿ ਗਿਆ, ਸ਼ਰਮ ਸ਼ੁਰਮ ਆਈ ਹੋਣੀ ਥੋੜੀ ਬਲੀ, ਤੇ ਜਾਂ ਕੁਝ ਭਰਾ ਕਹਿ ਰਹੇ ਆ ਵੀ ਇਹਦੀ ਸਰਵਿਸ ਹੋ ਗਈ ਆ, ਪਰ ਮੈਨੂੰ ਸ਼ੋਰ ਨਹੀਂਗਾ ਮੈਂ ਸੌ ਪਰਸੈਂਟ ਵੀ ਇਹਦੀ ਸਰਵਿਸ ਹੋਈ ਕਿ ਨਹੀਂ ਹੋਈ। ਚਲੋ ਜੇ ਹੋ ਗਈ ਹੋਊ ਤੇ ਬੜਾ ਵਧੀਆ ਕੀਤਾ ਜਿੰਨਾ ਭਰਾਵਾਂ ਵੀ ਕੀਤਾ ਆ। ਸੋ ਪੰਜ ਦਿਨ ਹੋ ਗਏ ਇਹਦੀ ਚਵਲ ਦੀ ਵੀਡੀਓ ਨਹੀਂ ਆਈ, ਸੋ ਮੈਂ ਬੜਾ ਖੁਸ਼ ਹਾਂ ਹਨਾ। ਯਾਰ ਇਹਨਾਂ ਨੂੰ ਥੋੜਾ ਬੜਾ ਉਹਨਾਂ ਲੋਕਾਂ ਤੋਂ ਸਿੱਖਣਾ ਚਾਹੀਦਾ। ਹੁਣ ਕਈ ਪਰਿਵਾਰਕ ਮੈਂਬਰ ਵੀਡੀਓ ਬਣਾਉਂਦੇ ਨੇ, ਦੋਨੇ ਜੀ ਬਣਾਉਂਦੇ ਨੇ, ਉਹਨਾਂ ਦੇ ਜਿਹੜੀ ਵੀਡੀਓ ਹੁੰਦੀ ਉਹ ਘਰੇ ਬਹਿ ਕੇ ਆਪਾਂ ਦੇਖ ਸਕਦੇ ਹਾਂ ਨਾ, ਕੋਈ ਵੀ ਆਪਣਾ ਬੱਚਾ ਵੀ ਦੇਖ ਸਕਦਾ, ਕੋਈ ਆਪਣੀ ਧੀ ਭੈਣ ਵੀ ਦੇਖ ਸਕਦੀ, ਕੋਈ ਚੱਕਰ ਨਹੀਂ। ਪਰ ਇਹਨਾਂ ਦੇ ਯਾਰ ਗੰਦ ਪਾਇਆ ਸੀ ਇਹ ਬਾਂਦਰ ਨੇ। ਮੈਂ ਨੰਬਰ ਇਹਦਾ ਲੱਭਦਾ ਰਿਹਾ ਪਰ ਮੈਨੂੰ ਨੰਬਰ ਇਹਦਾ ਮਿਲਿਆ ਨਹੀਂ। ਮੈਂ ਇਹਦਾ ਪੇਜ ਛਾਣਿਆ ਸੀ, ਮੈਂ ਕਿਹਾ ਕਿਤੋਂ ਨੰਬਰ ਇਹਦਾ ਅਬਾਊਟ ਸੈਕਸ਼ਨ 'ਚ ਜਾ ਕੇ ਕਿਤੇ ਨੰਬਰ ਇਹਦਾ ਮਿਲ ਜੇ, ਪਰ ਇਹਨੇ ਨੰਬਰ ਨਹੀਂ ਭਰਿਆ ਹੋਇਆ ਆਪਣਾ। ਸੋ ਨਹੀਂ ਤਾਂ ਮੈਂ ਇਹਦੀ ਭੁਗਤ ਮੈਂ ਵੀ ਇਹਦੀ ਕਾਫੀ ਸਵਾਰਨੀ ਸੀ, ਗੁੱਸਾ ਮੈਨੂੰ ਵੀ ਬੜਾ ਸੀ, ਕਿਉਂਕਿ ਆਪਾਂ ਇਹਦੇ ਯਾਰ ਪੇਜ ਤੇ ਜਾਂਦੇ ਨਹੀਂਗੇ, ਕਿਤੇ ਨਾ ਕਿਤੇ ਇਹਦੀ ਵੀਡੀਓ ਅੱਗੇ ਆ ਜਾਂਦੀ ਆ। ਹੁਣ ਬੜੇ ਕਹਿਣਗੇ ਯਾਰ ਤੁਸੀਂ ਉਹਦੀ ਵੀਡੀਓ ਨਾ ਵੇਖੋ, ਯਾਰ ਮੰਨ ਲਓ ਉਹਨੂੰ ਅਨਫੋਲੋ ਵੀ ਆਪਾਂ ਕੀਤਾ ਹੋਇਆ ਨਾ, ਪਰ ਫਿਰ ਵੀ ਕਿਤੇ ਨਾ ਕਿਤੇ ਦੂਜੇ ਚ ਪੇਜਾਂ ਵਾਲੇ ਵੀਡੀਓ ਚੁੱਕ ਕੇ ਪਾ ਦਿੰਦੇ ਹਨਾ। ਸੋ ਕਿਤੇ ਨਾ ਕਿਤੇ ਵੀਡੀਓ ਅੱਗੇ ਆ ਜਾਂਦੀ ਆ। ਸੋ ਇਸ ਕਰਕੇ ਜਿਹੜੇ ਇਹਦੇ ਤੋਂ ਇਲਾਵਾ ਜਿਹੜੇ ਹੋਰ ਗੰਦ ਪਾਉਂਦੇ ਆ, ਉਹਨਾਂ ਨੂੰ ਕੁਝ ਨਾ ਕੁਝ ਪਹਿਲੋਂ ਹੀ ਸਿੱਖ ਲੈਣਾ ਚਾਹੀਦਾ ਹਨਾ, ਵੀ ਜੇ ਆਪਾਂ ਜ਼ਿਆਦਾ ਗੰਦ ਪਾਵਾਂਗੇ ਤੇ ਛਿੱਤਰ ਪਰੇਡ ਵੀ ਹੋ ਸਕਦੀ ਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।